ਐਮਪੀ ਵਧੀਆ ਚਾਹੀਦਾ ਜੀ, ਜਿਹੜਾ ਕੰਮ ਕਰੇ, ਵਿਕਾਸ ਕਰੇ ਪਟਿਆਲੇ ਦਾ, ਜਿਹੜਾ ਗਰੀਬਾਂ ਦੇ ਹੱਕ ਬਾਰੇ ਸੋਚੇ, ਗਰੀਬਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ, ਠੀਕ ਹੈ ਨਾ ਜੀ। ਇਹੋ ਜਿਹਾ ਉਮੀਦਵਾਰ ਅਸੀਂ ਸੋਚਦੇ ਹਾਂ ਜਿਹੜਾ ਆਵੇ ਵਧੀਆ ਆਵੇ।
ਅਸੀਂ ਨਵੇਂ ਚਿਹਰੇ ਦੀ ਗੱਲ ਕਰੀਏ, ਸ਼ਹਿਰ 'ਚ ਸਾਡੇ ਗਾਂਧੀ ਜੀ ਨੇ, ਕਾਂਗਰਸ 'ਚ ਨੇ ਜੀ। ਅਸੀਂ ਬੀਜੇਪੀ ਤੋਂ ਕੁਝ ਨਹੀਂ ਲੈਣਾ, ਕਾਂਗਰਸ ਤੋਂ ਕੁਝ ਨਹੀਂ ਲੈਣਾ। ਅਸੀਂ ਉਹ ਦੇਖਣਾ ਚਾਹੁੰਦੇ ਹਾਂ ਕਿ ਉਹ ਜਿਹੜੇ ਸ਼ਹਿਰ 'ਚ ਕੰਮ ਕਰਦੇ ਆ, ਜਿਵੇਂ ਉਹ ਰੇਲਵੇ ਦੀ ਲਾਈਨ ਲੈ ਕੇ ਆਏ ਜੀ, ਪਾਸਪੋਰਟ ਦਫ਼ਤਰ ਲੈ ਕੇ ਆਏ ਜੀ।
ਬੰਦੇ ਨੂੰ ਪਹਿਲਾਂ ਐਕਸਪੀਰੀਅੰਸ ਹੈਗਾ, ਕਰ ਚੁੱਕਾ ਹੈ, ਉਹਨੂੰ ਵੋਟ ਪਾ ਕੇ ਤਾਂ ਜ਼ਿਆਦਾ ਗੱਲ ਵਧੀਆ। ਹੁਣ ਜਿਵੇਂ ਆਪਾਂ ਮੰਨ ਲਈਏ ਗਾਂਧੀ ਜੀ ਨੇ ਪਹਿਲਾਂ ਰਹੇ ਨੇ, ਸਾਰੇ ਦੇ ਸ਼ਹਿਰ ਦਾ ਆਪਣਾ ਵਿਕਾਸ ਕੀਤਾ ਹੀ ਹੈ, ਭਾਵੇਂ ਕਿਸੇ ਨੇ ਲੋਕਾਂ ਦੀ ਨਜ਼ਰਾਂ 'ਚ ਆਇਆ ਨਹੀਂ ਆਇਆ।
ਕੀ ਨਾਮ ਹੈ ਜੀ?
ਸੁਰਿੰਦਰ ਸਿੰਘ।
ਜੀ, ਕਿੱਦਾਂ ਦੇਖਦੇ ਹੋ ਹੁਣ ਲੋਕ ਸਭਾ ਦੇ ਚੁਣਾਵ ਆ ਗਏ, ਇੱਕ ਤਰੀਕ ਵੋਟ ਪੈ ਜਾਣੀ ਹੈ, ਕਿੱਦਾਂ ਦਾ ਐਮਪੀ ਚਾਹੀਦਾ?
ਹਾਂਜੀ ਹਾਂਜੀ। ਐਮਪੀ ਵਧੀਆ ਚਾਹੀਦਾ ਜੀ, ਜਿਹੜਾ ਕੰਮ ਕਰੇ, ਵਿਕਾਸ ਕਰੇ ਪਟਿਆਲੇ ਦਾ, ਪਟਿਆਲੇ ਵਾ ਜਨਤਾ ਬਾਰੇ ਸੋਚੇ।
ਕਿੱਦਾਂ ਇਦਾਂ ਦਾ ਐਮਪੀ ਕਿੱਦਾਂ ਕਿੱਥੋਂ ਮਿਲੂਗਾ, ਕਿੱਦਾਂ ਮਿਲੂਗਾ ਉਹ?
ਦੇਖੋ ਜੀ, ਇਮਾਨਦਾਰ ਹੋਵੇ, ਜਿਹੜਾ ਗਰੀਬਾਂ ਦੇ ਹੱਕ ਬਾਰੇ ਸੋਚੇ, ਗਰੀਬਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ, ਠੀਕ ਹੈ ਨਾ ਜੀ। ਇਹੋ ਜਿਹਾ ਉਮੀਦਵਾਰ ਅਸੀਂ ਸੋਚਦੇ ਹਾਂ ਜਿਹੜਾ ਆਵੇ ਵਧੀਆ ਆਵੇ, ਬੇਦਾਗ।
ਮਹਾਰਾਣੀ ਪਰਨੀਤ ਕੌਰ ਰਹੇ ਹੈ ਕਾਂਗਰਸ ਦੇ ਉਮੀਦਵਾਰ, ਐਮਪੀ ਰਹੇ ਹੋਏ ਹੈ, ਤੇ ਕੀ ਲੱਗਦਾ ਉਹਨਾਂ ਨੇ ਕੰਮ ਕੁਮ ਨਹੀਂ ਕਰਾਏ ਕੁਝ?
ਹਾਂਜੀ ਹਾਂਜੀ। ਕੰਮ ਜੇ ਕਰਾਏ ਹੁੰਦੇ ਤਾਂ ਜੀ ਦੇਖੋ ਹਵਾ ਜਿਹਦੀ ਚੱਲਦੀ ਆ ਉਹਦਾ ਆਪੇ ਆਪ ਸ਼ੋਰ ਪੈ ਜਾਂਦਾ ਹੈ, ਠੀਕ ਹੈ ਨਾ ਜੀ।
ਆਮ ਆਦਮੀ ਪਾਰਟੀ ਦੀ ਵੀ ਸਰਕਾਰ ਬਣੀ, ਕੀ ਲੱਗਦਾ ਕੁਝ ਕੰਮ ਹੋਇਆ?
ਆਮ ਆਮ ਪਾਰਟੀ ਸਰਕਾਰ ਕਦੇ ਕਿਸੇ ਨੂੰ ਆ ਕੇ ਪੁੱਛਿਆ ਨਹੀਂ ਹੈਗਾ, ਉਲਟਾ ਬੇਰੋਜ਼ਗਾਰ ਜ਼ਿਆਦਾ ਵਧਾਤੀ ਹੈ, ਠੀਕ ਹੈ ਨਾ। ਤੁਹਾਡੇ ਸਾਹਮਣੇ ਹੀ ਦੇਖ ਲਓ, ਤੁਸੀਂ ਉਰੇ ਪਟਿਆਲੇ 'ਚ ਰਹਿੰਦੇ ਹੋ, ਪਟਿਆਲੇ ਦੀ ਨਿਊਜ਼ ਕਵਰ ਕਰਦੇ ਹੋ, ਆ ਬੱਸ ਸਟੈਂਡ ਦਾ ਤੁਸੀਂ ਦੇਖ ਲਓ ਪਹਿਲਾਂ, ਹਜ਼ਾਰਾਂ ਬੰਦੇ ਬੇਰੋਜ਼ਗਾਰ ਕਰਤੇ। ਅਸੀਂ ਤਾਂ ਸੋਚਦੇ ਹਾਂ ਵੀ ਜਿਹੜਾ ਅਗਰ ਰੋਜ਼ਗਾਰ ਲਾਵੇ ਬੰਦੇ ਨੂੰ, ਅੱਜ ਕੱਲ੍ਹ ਤਾਂ ਵੈਸੇ ਹੀ ਬੇਰੋਜ਼ਗਾਰ ਹੋਏ ਫਿਰਦੇ ਨੇ ਲੋਕ, ਬਾਹਰ ਦੇ ਬੰਦੇ ਉਰੇ ਆ ਕੇ ਨੌਕਰੀਆਂ ਲੱਗ ਰਹੇ ਨੇ, ਬੇਰੋਜ਼ਗਾਰ ਉਰੇ ਦੇ ਬੰਦੇ ਬੇਰੋਜ਼ਗਾਰ ਹੋ ਰਹੇ ਨੇ।
ਹੁਣ ਮਹਾਰਾਣੀ ਪਰਨੀਤ ਕੌਰ ਬੀਜੇਪੀ ਦੇ ਲੱਗ ਰਹੇ, ਕੀ ਲੱਗਦਾ ਕੱਲ ਜਿੱਤਣਗੇ, ਕੁਝ ਕੰਮ ਕਾਜ ਹੋਣਗੇ?
ਦੇਖੋ ਜੀ, ਮਿਹਨਤ ਵਾਲਾ ਬੰਦਾ ਚਾਹੀਦਾ, ਜਿਹੜਾ ਦਿਨ ਰਾਤ ਇੱਕ ਕਰਦਾ, ਮਿਹਨਤ ਕਰਦਾ, ਦੇਖਦਾ ਵੀ ਹਾਂ ਵੀ ਕਿਹੋ ਜਿਹਾ ਬੰਦਾ ਕਿੱਥੇ ਆ ਕਿੱਥੇ ਨਹੀਂ, ਗਰੀਬ ਲੋਕ ਕਿਵੇਂ ਰਹਿ ਰਹੇ ਨੇ ਕਿਵੇਂ ਨਹੀਂ ਰਹਿ ਰਹੇ। ਹੁਣ ਜਿਹੜੇ ਗੱਡੀ 'ਚ ਹੀ ਘੁੰਮਣਾ, ਗੱਡੀ 'ਚ ਹੀ ਦੇਖਣਾ, ਗੱਡੀ ਨੀਚੇ ਉਤਰ ਕੇ ਦੇਖਣਾ, ਉਹਨਾਂ ਨੂੰ ਕੀ ਪਤਾ ਮੈਂ ਕੀ ਕੀ ਕਿਹੜਾ ਗਰੀਬ ਹੈ, ਕਿਹੜਾ ਦੁੱਖ ਹੈ, ਕਿਹੜਾ ਸੁੱਖ ਹੈ, ਕੀ ਹੈ।
ਡਾਕਟਰ ਧਰਮਵੀਰ ਗਾਂਧੀ ਵੀ ਕਾਂਗਰਸ ਵਿੱਚ ਐਮਪੀ ਦੇ ਹੁਣ ਲੜ ਰਿਹਾ, ਪਹਿਲਾਂ ਵੀ ਜਿੱਤੇ ਆ, ਕੀ ਲੱਗਦਾ ਕੰਮ ਕੁਮ ਹੋਇਆ ਉਸ ਟਾਈਮ ਤੇ?
ਹਾਂਜੀ ਹਾਂਜੀ ਜੀ।
ਕੀ
ਹਾਂਜੀ ਹਾਂਜੀ ਹਾਂਜੀ। ਕੰਮ ਦੇਖੋ ਜੀ, ਆਹ ਡਬਲ ਲਾਈਨ ਦਾ ਸੁਣਿਆ ਜੀ ਮੈਂ ਵੀ ਗਾਂਧੀ ਨੇ ਕਰਾਇਆ ਡਬਲ ਲਾਈਨ ਦਾ, ਉਹ ਪਵਾਇਆ ਜੀ, ਠੀਕ ਹੈ ਜੀ। ਹੋਰ ਇਹ ਜਿਹੜੇ ਜੀ ਆਪਣੇ ਖਾਸ ਕਰਕੇ ਹੁਣ ਮਰੀਜ਼ ਮਰੂਜ਼ ਹੁੰਦੇ ਨੇ ਗਾਂਧੀ ਦੇ, ਮੈਂ ਆਟੋ ਚਲਾਉਂਦਾ, ਉਹ ਮੈਨੂੰ ਦੱਸਦੇ ਨੇ ਵੀ ਗਾਂਧੀ ਬਹੁਤ ਸਪੋਰਟ ਕਰਦੇ ਨੇ ਸਾਨੂੰ ਦਵਾਈ ਬੂਟੀ ਦੇ ਵਿੱਚ ਵੀ, ਵੈਸੇ ਵੀ ਜੇ ਕਿਰਾਇਆ ਭਾੜਾ ਨਹੀਂ ਹੁੰਦਾ ਸਾਨੂੰ ਕਿਰਾਇਆ ਭਾੜਾ ਵੀ ਦਿੰਦੇ ਨੇ, ਆਪਣੇ ਪੱਲੋਂ ਦਿੰਦੇ ਨੇ ਜੀ।
ਕੀ ਲੱਗਦਾ ਕਿ ਡਾਕਟਰ ਗਾਂਧੀ ਜਿੱਤਣਗੇ, ਕੁਝ ਹੋਏਗਾ, ਲੋਕਾਂ ਨੂੰ ਫਾਇਦਾ ਹੋਏਗਾ?
ਹਾਂਜੀ ਹਾਂਜੀ। ਮੈਂ ਦੱਸ ਜੀ ਰਿਹਾ ਜੀ, ਹਵਾ ਦਾ ਰੁੱਖ ਪਤਾ ਨਹੀਂ ਲੱਗਦਾ ਜੀ, ਕੋਈ ਪਤਾ ਨਹੀਂ, ਹੁਣ ਲੱਗਦਾ ਰਿਹਾ ਜੀ।
ਵੀ ਦੋਨਾਂ ਤਰ੍ਹਾਂ ਦੇ ਵਿੱਚ ਟੱਕਰ ਲੱਗਦੀ ਹੈ, ਪਰ ਬਾਕੀ ਜ਼ਿਆਦਾ ਗਾਂਧੀ ਦਾ ਉਹ ਪ੍ਰੋਸੀਜਰ ਲੱਗ ਰਿਹਾ।
ਬਲਵੀਰ ਜੀ ਵੀ ਹੈਗੇ ਆ, ਮੌਜੂਦਾ ਸਰਕਾਰ ਦੇ ਵੀ ਮੰਤਰੀ ਵੀ ਰਹੇ ਆ, ਹੁਣ ਐਮਪੀ ਲੜੇ, ਕੀ ਉਮੀਦ ਹੈਗੀ ਹੈ ਕੱਲ ਉਹ ਅਗਰ ਜਿੱਤਦੇ ਆ ਕੁਝ ਕੰਮ ਹੋਣਗੇ?
ਦੇਖੋ ਜੀ, ਮੇਰੀ ਗੱਲ ਸੁਣੋ, ਜੇ ਡਾਕਟਰ ਬਲਵੀਰ ਜੀ ਉਹ ਪਹਿਲੇ ਸੋਚਦੇ ਵੀ ਉਹ ਅਸੀਂ ਬੱਸ ਸਟੈਂਡ ਇੰਨੀ ਦੂਰ ਕਰਿਆ, ਕਿਸ ਪਿੱਛੇ ਕਰਿਆ? ਲੋਕ ਆ ਰਹੇ ਨੇ, ਹਰਾਸਮੈਂਟ ਹੁੰਦੇ ਨੇ, ਇੰਨੀ ਦੂਰੋਂ ਆਉਂਦੇ ਨੇ, ਪਰੇਸ਼ਾਨ ਹੁੰਦੇ ਨੇ। ਉਹ ਜਾਮ ਉੱਥੇ ਨਹੀਂ ਕੀ ਲੱਗਦਾ? ਜਾਮ ਤਾਂ ਉੱਥੇ ਵੀ ਲੱਗਦਾ। ਜਾਮ ਜੇ ਉਰੇ ਲੱਗਦਾ ਸੀ, ਜਾਮ ਉੱਥੇ ਵੀ ਲੱਗਦੇ। ਉਹੀ ਪੈਸਾ ਉਰੇ ਲਾਉਂਦੇ, ਉਰੇ ਵਿਕਾਸ ਕਰਦੇ। ਪਟਿਆਲੇ ਦਾ ਦਿਲ ਤਾਂ ਕੱਢ ਲਿਆ ਵਿੱਚੋਂ, ਇੱਕ ਦਿਲ ਹੀ ਆ ਪਟਿਆਲੇ ਦਾ ਪਟਿਆਲਾ ਬੱਸ ਸਟੈਂਡ। ਜੇ ਇਹਨੂੰ ਰੱਖਦੇ ਬਹਾਲ ਤਾਂ ਸਾਰਾ ਕੰਮ ਕਿਉਂ ਨਹੀਂ ਹੁੰਦਾ?
ਅਕਾਲੀ ਦਲ ਦਾ ਵੀ ਐਮਪੀ ਰਿਹਾ, ਅਕਾਲੀ ਦਲ ਦੀ ਦਸ ਸਾਲ ਸਰਕਾਰ ਰਹੀ, ਕੀ ਲੱਗਦਾ ਕੰਮ ਹੋਈ ਸੀ?
ਹਾਂਜੀ ਹਾਂਜੀ ਜੀ, ਦੇਖੋ ਜੀ, ਕੰਮ ਉਹਨਾਂ ਨੇ ਕੀਤੇ ਨੇ ਜੀ, ਪਰ ਜਿਸ ਹਿਸਾਬ ਨਾਲ ਲੈਵਲ ਦੇ ਕੰਮ ਹੋਣੇ ਚਾਹੀਦੇ ਸੀ ਉਸ ਲੈਵਲ ਨਾਲ ਕੰਮ ਹੋਏ ਨਹੀਂ, ਤਾਂ ਹੀ ਲੋਕਾਂ ਨੇ ਉਹਨਾਂ ਨੂੰ ਨਾਮਨਜ਼ੂਰ ਕੀਤਾ।
ਸੋਨੂੰ ਜੀ, ਕੀ ਕੰਮ ਕਰਦੇ ਹੋ?
ਮੈਂ ਲੇਬਰ 'ਤੇ ਆਪਣਾ ਕੰਮ ਕਰਦਾ ਜੀ।
ਕਿੱਦਾਂ ਦੇਖਦੇ ਹੋ ਹੁਣ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੁਣਾਵ ਆ ਰਹੇ ਹੈ, ਕਿੱਦਾਂ ਦਾ ਐਮਪੀ ਤੁਸੀਂ ਮੰਗਦੇ ਹੋ?
ਹਾਂਜੀ ਹਾਂਜੀ। ਅਸੀਂ ਜਿਹੜਾ ਐਮ ਪੀ ਮੰਗਦੇ ਹਾਂ, ਜਿਹੜਾ ਸ਼ਹਿਰ 'ਚ ਕੰਮ ਕਰਦਾ, ਜਿਹੜਾ ਸ਼ਹਿਰ 'ਚ ਕੰਮ ਕਰਦਾ ਹੋਵੇ ਜੀ, ਲੋਕਾਂ ਬਾਰੇ ਸੋਚਦਾ ਹੋਵੇ, ਅਤੇ ਅਸੀਂ ਕੋਈ ਨਵਾਂ ਹੀ ਚਿਹਰਾ ਦੇਖਣਾ ਚਾਹੁੰਦੇ ਹਾਂ ਜੀ। ਅਤੇ ਜੇ ਅਸੀਂ ਨਵੇਂ ਚਿਹਰੇ ਦੀ ਗੱਲ ਕਰੀਏ, ਸ਼ਹਿਰ 'ਚ ਸਾਡੇ ਗਾਂਧੀ ਜੀ ਨੇ, ਕਾਂਗਰਸ 'ਚ ਨੇ ਜੀ। ਅਸੀਂ ਬੀਜੇਪੀ ਤੋਂ ਕੁਛ ਨਹੀਂ ਲੈਣਾ, ਕਾਂਗਰਸ ਤੋਂ ਕੁਛ ਨਹੀਂ ਲੈਣਾ। ਅਸੀਂ ਉਹ ਦੇਖਣਾ ਚਾਹੁੰਦੇ ਹਾਂ ਕਿ ਉਹ ਜਿਹੜੇ ਸ਼ਹਿਰ 'ਚ ਕੰਮ ਕਰਦੇ ਆ, ਜਿਵੇਂ ਉਹ ਰੇਲਵੇ ਦੀ ਲਾਈਨ ਲੈ ਕੇ ਆਏ ਜੀ, ਪਾਸਪੋਰਟ ਦਫ਼ਤਰ ਲੈ ਕੇ ਆਏ ਜੀ, ਅਤੇ ਇੱਕ ਦੋ ਹੋਰ ਕੰਮ ਹੈ ਜੀ। ਮੈਂ ਇੱਕ ਚੀਜ਼ ਹੋਰ ਉਹਨਾਂ ਨੂੰ ਕਹਿਣਾ ਚਾਹੁੰਦਾ, ਜੇ ਉਹ ਜੇ ਆ ਜਾਂਦੇ ਆ, ਕਿ ਜਿਹੜੀ ਇਹ ਸ਼ਹਿਰ 'ਚ ਦੋ ਚੀਜ਼ਾਂ ਬਹੁਤ ਖਰਾਬ ਹੋ ਰਹੀਆਂ ਨੇ ਜੀ, ਇੱਕ ਪਾਣੀ ਦੀ ਵਿਵਸਥਾ ਜੀ ਅਤੇ ਇੱਕ ਸੜਕਾਂ ਦੀ ਜੀ। ਜੇ ਨਹਿਰੀ ਪਾਣੀ ਸਾਨੂੰ ਪਟਿਆਲੇ ਨੂੰ ਮਿਲ ਜਾਵੇ ਤਾਂ ਇਹ ਆਉਣ ਵਾਲੇ ਅੱਗੇ ਵੀ ਆ ਸਕਦੇ ਨੇ ਜੀ।
ਅਕਸਰ ਪਾਰਟੀ ਜਦ ਪ੍ਰਚਾਰ ਕਰਦੀ ਹੈ, ਇੱਕ ਵਾਅਦਾ ਕਰਦੀ ਹੈ ਲੋਕਾਂ ਨੂੰ ਤੇ ਮੈਂ ਇਹ ਕੀਤਾ, ਕੀ ਲੱਗਦਾ ਮਹਾਰਾਣੀ ਪਰਨੀਤ ਕੌਰ ਪਹਿਲਾਂ ਸਾਂਸਦ ਰਹੇ ਹੈ, ਪੰਜ ਸਾਲ ਉਹਨਾਂ ਨੇ ਰਾਜ ਕੀਤੇ ਹੈ, ਕਾਂਗਰਸ ਦੀ ਬ੍ਰਾਂਡ ਸੀ, ਅੱਜ ਬੀਜੇਪੀ ਲੜ ਰਹੀ ਹੈ, ਕੀ ਲੱਗਦਾ ਅਗਰ ਕੱਲ ਮਹਾਰਾਣੀ ਸਾਹਿਬ ਜਿੱਤਦੇ ਹੈ ਕੁਝ ਬਦਲਾਵ ਆ ਸਕਦੇ ਹੈ?
ਉਹ ਤਾਂ ਇੱਕ ਕਾ ਉਹ ਤਾਂ ਇੱਕ ਕਾਗਜ਼ੀ ਕਾਰਵਾਈ ਹੈ। ਅੱਜ ਕੱਲ੍ਹ ਪੜ੍ਹੇ ਲਿਖੇ ਨੇ ਸਾਰੇ ਜੀ, ਅੱਜ ਕੱਲ੍ਹ ਸਾਰੇ ਹੀ ਸਿਆਣੇ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ ਪੜ੍ਹੇ ਲਿਖੇ ਨੇ ਜੀ। ਤੁਸੀਂ ਇੱਕ ਕਹਿ ਦਿਓ ਕਿ ਮੈਂ ਇਹ ਵਾਅਦਾ ਕਰ ਰਿਹਾ, ਮੈਂ ਇਹ ਵਾਅਦਾ ਕਰ ਰਿਹਾ, ਮੈਨੂੰ ਤਾਂ ਲੱਗਦਾ ਨਹੀਂ ਕੁਛ ਦਸਾਂ 'ਚੋਂ ਕਿਸੇ ਦੇ ਦੋ ਵਾਅਦੇ ਪੂਰੇ ਹੁੰਦੇ ਹੋਣ। ਜਿਹੜਾ ਮੈਂ ਵਾਅਦੇ ਨਹੀਂ ਕਰਦਾ ਕਿਸੇ ਨਾਲ ਜਾਂ ਕੁਛ ਕਹਿੰਦਾ ਨਹੀਂ, ਮੈਂ ਤਾਂ ਕਹਿੰਦਾ ਕਿ ਜਿਹੜਾ ਇਹ ਜਿਵੇਂ ਪਾਣੀ ਦੀ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸਿਆ, ਇਹ ਦੋ ਚੀਜ਼ਾਂ ਹੀ ਪਟਿਆਲੇ 'ਚ ਕਰ ਦਿਓ, ਸੀਟ ਉਹਨਾਂ ਦੀ ਜਿਹੜਾ ਵੀ ਕਰ ਦੇਗਾ ਉਹਨਾਂ ਦੀ ਪੱਕੀ ਹੈ ਜੀ।
ਡਾਕਟਰ ਬਲਵੀਰ ਰਹੇ ਹੈ, ਹੁਣ ਐਮਪੀ, ਪਹਿਲਾਂ ਸਿਹਤ ਮੰਤਰੀ ਰਹੇ ਹੈ, ਹੁਣ ਐਮਪੀ ਲੜ ਰਹੇ ਹੈ, ਪਟਿਆਲੇ ਦੇ ਹੈ, ਕੀ ਲੱਗਦਾ ਉਹਨਾਂ ਨੇ ਕੰਮ ਕੀਤੇ ਮੌਜੂਦਾ ਸਰਕਾਰ ਦੇ?
ਹਾਂਜੀ, ਉਹ ਹਾਂ ਐਮ ਪੀ ਨਾਲ ਫਿਲਹਾਲ ਤਾਂ ਦੇਖੋ ਇਹ ਉਹਨਾਂ ਨੂੰ ਦੋ ਚਾਰ ਸਾਲ ਹੀ ਹੋਏ ਸੀ ਆਇਆਂ ਨੂੰ, ਉਸ ਤੋਂ ਪਹਿਲਾਂ ਵੀ ਇਹਦੇ ਉਹਨਾਂ ਬਾਰੇ ਇੰਨੀ ਨੌਲੇਜ ਨਹੀਂ ਹੈਗੀ ਮੈਨੂੰ ਜੀ।
ਕਦੀ ਜਦ ਆਏ ਸੀ ਜਿੱਤੇ, ਕਦੀ ਆਏ ਸੀ, ਲੋਕਾਂ ਦਾ ਧੰਨਵਾਦ ਕੀਤਾ ਸੀ?
ਨਹੀਂ ਉਹਨਾਂ ਹਾਂ ਧੰਨਵਾਦ ਕੀਤਾ ਜ਼ਰੂਰ, ਉਹ ਸਾਰੇ ਹੀ ਕਰਦੇ ਹੁੰਦੇ ਆ ਜੀ, ਇੱਕ ਭਾਵੇਂ ਅੱਜ ਵੀ ਕੋਈ ਜਿੱਤੇ ਉਹ ਵੀ ਕਰੇਗਾ ਜੀ, ਮਗਰ ਉਹਨਾਂ ਵੱਲ।
ਅਕਾਲੀ ਸਰਕਾਰ ਦੀ ਗੱਲ ਕਰੀਏ, ਦਸ ਸਾਲ ਰਹੀ ਸੱਤਾ ਵਿੱਚ, ਕੀ ਲੱਗਦਾ ਕੰਮ ਹੋਏ ਸੀ ਅਕਾਲੀ ਸਰਕਾਰ ਵੇਲੇ?
ਹਾਂਜੀ ਹਾਂਜੀ। ਫਿਲਹਾਲ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਵੀਰ ਜੀ, ਕੀ ਕੰਮ ਕਰਦੇ ਹੋ?
ਮੇਰਾ ਮੋਬਾਈਲਾਂ ਦਾ ਕੰਮ ਹੈ, ਮੋਬਾਈਲ ਸ਼ੋਪ ਹੈ ਜੀ।
ਸਰ, ਕਿੱਦਾਂ ਦੇਖਦੇ ਹੋ ਦੋ ਹਜ਼ਾਰ ਚੌਵੀ ਦੀ ਚੋਣ, ਚੁਣਾਵ ਆ ਗਏ ਲੋਕ ਸਭਾ ਦੇ, ਕਿੱਦਾਂ ਦਾ ਐਮਪੀ ਤੁਸੀਂ ਮੰਗ?
ਮੇਨ ਗੱਲ ਜੇ ਕਹੀਏ ਨਾ, ਐਮਪੀ ਹੋਣਾ ਚਾਹੀਦਾ ਜਿਹੜਾ ਲੋਕਾਂ ਨੂੰ ਮੇਨ ਸੋਚੇ, ਸਮਝੇ ਤੇ ਵਿਚਰੇ ਉਹਨਾਂ ਦੇ ਵਿੱਚ। ਜੇ ਹੁਣ ਆਪਾਂ ਕਹਿ ਦਈਏ ਹੁਣ ਪੋਲੀਟੀਸ਼ਨ ਨਾ ਇੱਕ ਸਾਰੇ ਖਿਚੜੀ ਜਿਹੀ ਬਣ ਗਈ, ਜਿਹੜੇ ਪਹਿਲਾਂ ਆ ਉਹਦੇ 'ਚ ਹੁੰਦੇ ਸੀ ਕਾਂਗਰਸ 'ਚ ਜਾਂ ਉਹਦੇ 'ਚ, ਉਹ ਚਲੇ ਗਏ ਨੇ ਆਪਣੇ ਬੀਜੇਪੀ 'ਚ ਚਲੇ ਗਏ, ਦੂਜੇ ਵਾਲੇ ਆਮ ਆਦਮੀ ਪਾਰਟੀ 'ਚ ਆ ਗਏ, ਮਤਲਬ ਕਿ ਸਾਰੇ ਐਕਚੁਅਲ 'ਚ ਫਲਕਚੁਏਟ ਹੋ ਚੁੱਕੇ। ਹੁਣ ਮੁੱਕਦੀ ਗੱਲ ਕਰੀਏ ਕਾਂਗਰਸ ਦੀ, ਕਾਂਗਰਸ 'ਚ ਭਾਵੇਂ ਸਾਰਾ ਛੱਡ ਛਡਾ ਤਾਂ ਹੋ ਹੀ ਚੁੱਕਾ, ਪਰ ਉਹਨਾਂ ਦੇ ਜਿਹੜੇ ਮੇਨ ਜਿਹਨੂੰ ਕਹਿੰਦੇ ਸੀ ਧੁਰੰਧਰ ਜਿਹੇ, ਉਹ ਜਿਹੇ ਉਹਨਾਂ ਦੇ ਵਿੱਚ ਬੈਠੇ ਨੇ। ਜੇ ਹੁਣ ਮੰਨ ਲਓ ਇਸ ਵਾਰ ਆਪਣੇ ਪਟਿਆਲੇ ਦੇ ਵਿੱਚ ਜਿਵੇਂ ਗਾਂਧੀ ਜੀ ਨੇ, ਪਹਿਲਾਂ ਵੀ ਆਪਣੇ ਮੈਂਬਰ ਆਫ ਪਾਰਲੀਮੈਂਟ ਰਹਿ ਚੁੱਕੇ ਨੇ ਉਹ, ਤਾਂ ਕਰਕੇ ਮੇਨ ਮੇਰਾ ਫੋਕਸ ਕਹਿਣ ਦਾ ਮਤਲਬ ਇਹੀ ਹੈ, ਜਿਹੜਾ ਬੰਦੇ ਨੂੰ ਪਹਿਲਾਂ ਐਕਸਪੀਰੀਅੰਸ ਹੈਗਾ, ਕਰ ਚੁੱਕਾ, ਉਹਨੂੰ ਵੋਟ ਪਾ ਕੇ ਤਾਂ ਜ਼ਿਆਦਾ ਗੱਲ ਵਧੀਆ। ਹੁਣ ਜਿਵੇਂ ਆਪਾਂ ਮੰਨ ਲਈਏ ਗਾਂਧੀ ਜੀ ਨੇ ਪਹਿਲਾਂ ਰਹੇ ਨੇ, ਸਾਰੇ ਦੇ ਸ਼ਹਿਰ ਦਾ ਆਪਣਾ ਵਿਕਾਸ ਕੀਤਾ ਹੀ ਹੈ, ਭਾਵੇਂ ਕਿਸੇ ਨੇ ਲੋਕਾਂ ਦੀ ਨਜ਼ਰਾਂ 'ਚ ਆਇਆ ਨਹੀਂ ਆਇਆ, ਅਗਲੇ ਨੇ ਬਿੱਲ ਤਾਂ ਪਾਸ ਤਾਂ ਉਹਨੇ ਹੀ ਕਰਾਇਆ ਨਾ ਆ ਕੇ, ਭਾਵੇਂ ਜਿਹਦੀ ਮਰਜ਼ੀ ਸਰਕਾਰ 'ਚ ਬਣਿਆ ਨਹੀਂ ਬਣੇ। ਹੁਣ ਜਿਵੇਂ ਡਬਲ ਲਾਈਨ ਮੰਨ ਲਓ ਤੁਹਾਡੀ ਰੇਲਵੇ ਦੀ ਹੋ ਗਈ, ਬਿਜਲੀ ਵਾਲੀ ਲੈ- ਉਹ ਆ ਗਈਆਂ, ਟ੍ਰੇਨਾਂ ਆ ਗਈਆਂ, ਸਾਰਾ ਕੁਝ ਹੋਇਆ ਤਾਂ ਉਹਦੇ ਟਾਈਮ ਦੇ ਵਿੱਚ ਹੋਇਆ। ਜਿਹੜਾ ਪਾਸਪੋਰਟ ਦਫ਼ਤਰ ਸੀਗਾ, ਅਗਲਾ ਇੱਕ ਵਾਰ ਲੈ ਕੇ ਤਾਂ ਆਏ ਹੀ ਹੈ ਨਾ, ਅਗਲਾ ਸੋਚ ਨਾਲ ਚੱਲ ਰਿਹਾ ਵੀ ਮੈਂ ਇਹ ਕੁਝ ਕਰਨਾ ਹੈ, ਅਗਲਾ ਆਪਣਾ ਫੇਮ ਨਹੀਂ ਲੈ ਕੇ ਆਇਆ। ਜਿਵੇਂ ਆਪਾਂ ਹੁਣ ਆਮ ਆਦਮੀ ਪਾਰਟੀ ਨੂੰ ਮੰਨ ਲਈਏ, ਕੰਮ ਇੱਕ ਕਰਦਾ, ਚੀਜ਼ਾਂ ਦਸ ਐਡਵਰਟਾਈਜ਼ ਕਰਾ ਦਿੰਦਾ, ਉਹ ਚੀਜ਼ ਵਧੀਆ ਨਹੀਂ ਰਹਿੰਦੀ। ਅਗਲਾ ਕਹਿੰਦਾ ਮੈਂ ਕੰਮ ਕੀਤਾ, ਗੱਲ ਖਤਮ ਹੋ ਗਈ। ਹੁਣ ਬੰਦੇ ਨੂੰ ਪਤਾ ਲੱਗੇ।
ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਡਾਕਟਰ ਸ਼ਹੀਦ ਡਾਕਟਰ ਜਿਹੜੇ ਬਲਬੀਰ ਹੈ, ਉਹ ਸਿਹਤ ਮੰਤਰੀ ਵੀ ਰਹੇ ਹੈ, ਹੁਣ ਚੋਣ ਦੇ ਜਿਹੜਾ ਕਿ ਉਹ ਐਮਪੀ ਦੇ ਲੜ ਰਹੇ ਆ।
ਹੁਣ ਤੁਸੀਂ ਕਹਿ ਰਹੇ ਹੋ ਵੀ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਨੇ, ਤੁਸੀਂ ਆਪ ਜਾਓ ਰਜਿੰਦਰਾ ਹਸਪਤਾਲ 'ਚ ਗੰਦ ਪਿਆ ਨਹੀਂ ਪਿਆ? ਸਾਰਾ ਕੁਝ ਸੇਮ ਹੋਈ ਹੈ ਨਾ। ਮੈਂ ਹੁਣੀ ਲਾਸਟ ਟਾਈਮ ਜਾ ਕੇ ਆਇਆ, ਹੋਰ ਕੁਝ ਨਹੀਂ ਕਹਿੰਦੇ ਆਪਾਂ, ਚਲੋ ਉਹ ਨਹੀਂ ਕਰ ਰਹੇ ਵੀ ਨਵੀਂ ਮਸ਼ੀਨਾਂ ਆ ਗਈਆਂ, ਕੁਝ ਘੱਟੋ ਘੱਟ ਸਫਾਈ ਦੀ ਤਾਂ ਲੋੜ ਹੁੰਦੀ ਨਾ। ਸੇਮ ਉੱਥੇ ਬੰਦਾ ਜਰਦਾ ਖਾ ਕੇ ਪਾਨ ਸਿੱਟ ਰਿਹਾ, ਲਾਲ ਤਾਂ ਫੇਰ ਵੀ ਗੰਦਾ ਉਵੇਂ ਸੇਮ ਹੋਈਆਂ ਵੀ ਨੇ। ਬਿਮਾਰੀ ਤਾਂ ਫੈਲਣੀ ਤਾਂ ਆਪਣੀ ਥੁੱਕ ਤੋਂ ਹੀ ਫੈਲ ਜਾਂਦੀ ਹੈ ਜੇ ਫੈਲਣੀ ਹੈ। ਜੇ ਆਪਾਂ ਇਹੀ ਨਹੀਂ ਚੀਜ਼ ਦਾ ਧਿਆਨ ਕਰ ਤਾਂ ਹੋਰ ਆਪਾਂ ਕਰ ਕੀ ਲਾਂਗੇ?
ਮਹਾਰਾਣੀ ਪਰਨੀਤ ਕੌਰ ਰਹੇ ਹੈ ਕਾਂਗਰਸ ਦੀ ਸੀਟ ਤੇ, ਹੁਣ ਬੀਜੇਪੀ ਚੁਣਾਵ ਲੜ ਰਹੇ ਹੈ, ਪੰਜ ਸਾਲ ਰਹੇ ਆ ਉਹ।
ਉਹਨਾਂ ਨੇ ਕੀ ਕੀਤਾ? ਉਹਨਾਂ ਨੇ, ਮਹਾਰਾਣੀ ਪ੍ਰਨੀਤ ਕੌਰ ਜੀ ਨੇ, ਮੇਨ ਪਟਿਆਲੇ ਦੇ ਬੰਦੇ ਦਾ ਮੈਂਟੈਲਿਟੀ ਪਤਾ ਕੀ ਹੋਈ ਪਿਆ? ਪਿੰਡਾਂ 'ਚ ਤਾਂ ਉਹਨਾਂ ਨੂੰ ਵੜਨ ਨਹੀਂ ਦਿੰਦੇ। ਮੁੱਕਦੀ ਗੱਲ ਸਾਰਿਆਂ ਨੂੰ ਹੀ ਪਤਾ ਵੀ ਕ- ਕਿਸਾਨਾਂ ਦੇ ਕਿੰਨਾ ਕੁ ਹੱਕ 'ਚ ਹੈਗਾ ਮੋਦੀ, ਕਿੰਨੇ ਕੁ 'ਚ ਨਹੀਂ ਆ। ਹੁਣ ਉਹਨੂੰ ਲੋਲੀਪੌਪ ਦੇ ਦੇਣਗੇ, ਚਲੋ ਜੀ ਹੁਣ ਮੈਂ ਤੁਹਾਡਾ ਐਮਐਸਪੀ ਪਾਸ ਕਰਾ ਦੇਣਾ, ਰਿਟਰਨ ਦੇ ਦੇਣਾ। ਮੈਂ ਮਾੜਾ ਨਹੀਂ ਕਹਿੰਦਾ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ, ਬਟ ਫਿਰ ਵੀ ਕੀਤਾ ਕੀ ਹੈ ਉਹਨਾਂ ਨੇ? ਆਪਣੇ ਵੱਲੋਂ ਗ੍ਰਾਂਟਾਂ ਦਿੱਤੀਆਂ, ਉਰੇ ਤੱਕ ਪਹੁੰਚੀਆਂ, ਹਵਾ 'ਚ ਰਹਿ ਗਈਆਂ, ਗੱਲ ਖਤਮ ਹੋ ਗਈ।
ਅਕਾਲੀ ਦਲ ਦਸ ਸਾਲ ਰਹੀ ਹੈ ਸਜ਼ਾ,
ਨਸ਼ੇ ਪੂਰੇ ਰੱਜ ਰੱਜ ਵਿਕੇ ਨੇ। ਕੀ ਨਹੀਂ ਕੀ ਕੀਤਾ ਹੈ, ਕਿਉਂ ਨਹੀਂ ਕੀਤਾ?
ਕੰਮ ਨਹੀਂ ਕੀਤੇ ਇਹਨਾਂ ਨੇ ਕੁਝ?
ਕੱਲ ਇਹ ਮੰਨ ਲਓ ਜੀ ਸਾਡਾ ਇਹਦੇ 'ਚ ਹਿੱਸਾ ਪਾ ਲਓ, ਉਹਦੇ 'ਚ ਪਾ ਲਓ, ਹੋਰ ਹੋਇਆ ਕੀ ਹੈ? ਧੱਕੇਸ਼ਾਹੀ ਪੂਰੀ ਰੱਜ ਕੇ ਚੱਲੀ ਆ ਉਹਨਾਂ ਦੀ ਵੀ।
ਕਿੱਦਾਂ ਦਾ ਐਮਪੀ ਪਾਣ ਹੁਣ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਕਹਿ ਰਿਹਾ ਵੀ ਜਿਸ ਕਰਕੇ ਐਮਪੀ ਆਵੇ, ਕੰਮ ਕਰੇ ਤੇ ਨਾਲ ਦੂਜੇ ਨੂੰ ਡਿਵੈਲਪਮੈਂਟ ਅੱਗੇ ਲੈ ਕੇ ਜਾਵੇ। ਹੁਣ ਜਿਹੜਾ ਉਹਨਾਂ ਨੇ ਕਿਹਾ ਵੀ ਮੈਂ ਆਵਾਂਗਾ ਜੀ, ਨੌਕਰੀਆਂ ਦਾਂਗਾ, ਯਾਰ ਤੁਸੀਂ ਨੌਕਰੀ ਦਿਓ, ਸਾਰਾ ਕੁਝ ਦਿਓ, ਇਹ ਗੱਲ ਸੁਣਨ ਵਾਲੀ ਸਮਝਣ ਵਾਲੀ ਵੀ ਬਣਦੀ ਆ। ਤੁਸੀਂ ਕਹਿ ਰਹੇ ਹੋ ਮੈਂ ਆਟਾ ਦੇ ਦਾਂਗਾ, ਰਾਸ਼ਨ ਦਾ, ਤੁਸੀਂ ਲੋਕਾਂ ਨੂੰ ਮੰਗਤੇ ਬਣਾ ਰਹੇ ਹੋ, ਗੱਲ ਇਹ ਥੋੜ੍ਹੀ ਨਾ ਬਣਦੀ ਆ ਯਾਰ। ਅਗਲੇ ਨੂੰ ਰੋਜ਼ਗਾਰ ਦਿਓ, ਉਹਦੇ ਮਨ ਚ ਆਵੇ ਜੇ ਅੱਜ ਮੈਂ ਹਜ਼ਾਰ ਕਮਾ ਰਿਹਾ, ਕੱਲ੍ਹ ਮੈਂ ਪੰਦਰਾਂ ਸੌ ਜੋਗਾ ਹੋਵਾਂ, ਦੋ ਹਜ਼ਾਰ ਜੋਗਾ ਹੋਵਾਂ।
ਇਕਨੋਮੀ ਤਾਂ ਸਟਰੋਂਗ ਹੋਏਗੀ, ਪੈਸਾ ਤਾਂ ਸਰਕੂਲੇਟ ਹੋਏਗਾ ਨਾ। ਜੇ ਮੈਂ ਕਹਿ ਰਿਹਾ ਮੈਂ ਆਪਣਾ ਸੱਤ ਹਜ਼ਾਰ ਦਾ ਫੋਨ ਵੇਚ ਰਿਹਾ, ਮੈਂ ਆਪਣੀ ਜੇਬ 'ਚ ਥੋੜ੍ਹਾ ਨਾ ਪਾਵਾਂਗਾ ਸੱਤ ਹਜ਼ਾਰ, ਅੱਗੇ ਵੀ ਤਾਂ ਕਿਸੇ ਨੂੰ ਜਾ ਕੇ ਵੰਡਾਂਗਾ ਹੀ। ਹੁਣ ਤੁਸੀਂ ਮੈਨੂੰ ਰੋਟੀ ਦਾਲ ਦੇ ਰਹੇ ਹੋ, ਤੁਸੀਂ ਮੈਨੂੰ ਆਟਾ ਦੇਤਾ, ਆਟਾ ਖਾ ਕੇ ਗਿਆ ਤਾਂ ਮੇਰੇ ਢਿੱਡ 'ਚ ਹੀ, ਅੱਗੇ ਕੁਝ ਹੋਇਆ ਤੇ ਤੀਜੇ ਬੰਦੇ ਕੋਲ ਤਾਂ ਪੈਸਾ ਨਹੀਂ ਨਾ ਪਹੁੰਚਿਆ। ਕਹਿਣ ਦਾ ਭਾਵ ਇਹ ਹੈ ਪੈਸਾ ਸਰਕੂਲੇਟ ਹੋਣਾ ਚਾਹੀਦਾ।
ਕਹਿੰਦੇ ਯੂਥ ਦਾ ਜਿਹੜਾ ਮੇਨ ਰੋਲ ਹੁੰਦਾ ਹੈ, ਇਲੈਕਸ਼ਨ ਵੇਲੇ ਹੁੰਦਾ ਹੈ। ਤੁਸੀਂ ਵੀ ਯੰਗ ਹੋ, ਯੰਗਸਟਰ ਹੈ, ਕਿੱਦਾਂ ਲੱਗਦਾ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਆਪਣੇ ਕਾਲਜ ਟਾਈਮ 'ਚ ਯੰਗਸਟਰਸ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਵੀ ਹਾਂ, ਆਪਣੀ ਇਹ ਨਾ ਸੋਚਣ ਵੀ ਇਹ ਮੇਰੇ ਨਾਲ ਹੈ ਜੀ, ਮੈਨੂੰ ਪਾਵਰ 'ਚ ਹੈ, ਮੈਨੂੰ ਇੱਧਰੋਂ ਕੱਢ ਲੇਗਾ, ਉਹ ਕੱਢ ਲੇਗਾ। ਸਾਰੇ ਕਿਤੇ ਪੋਲੀਟੀਕਲ ਆਪਣੇ ਹੱਥ ਰੱਖਦੇ ਆ ਸਾਰੇ। ਅਸੀਂ ਆਪਣੇ ਕੋਲਜ ਟਾਈਮ 'ਚ ਸੀਗਾ, ਅਸੀਂ ਸੈਪ 'ਚ ਅਸੀਂ ਸੈਪ ਨੂੰ ਸਪੋਰਟ ਕਰਦੇ ਹੁੰਦੇ ਸੀਗੇ, ਉਹਨਾਂ ਦਾ ਹੀ ਸੀਗਾ ਆਪਣਾ ਕਹਿ ਲਈਏ ਜੀ। ਪਰ ਬਾਅਦ 'ਚ ਕੀ ਹੁੰਦਾ, ਨਾ ਕੋਈ ਕਿਸੇ ਨੂੰ ਪੁੱਛਣ ਆਉਂਦਾ, ਨਾ ਕੋਈ ਹੋਰ ਪੁੱਛਣ ਆਉਂਦਾ। ਵੋਟਾਂ ਵੇਲੇ ਸਾਰੇ ਖੜਾ ਹੋ ਜਾਂਦੇ, ਹਾਂਜੀ ਅਸੀਂ ਤੇਰੇ ਨਾਲ, ਇਹ ਨਾਲ ਆ, ਫਿਰ ਬਾਅਦ 'ਚ ਕੀ ਹੁੰਦਾ? ਕੁਛ ਵੀ ਨਹੀਂ।
ਭਾਜੀ ਬਾਰੇ ਬੋਲਣਾ ਵਾਲੇ ਆਪ ਦੋਸਤ ਨੇ। ਕੀ ਨਾਮ ਹੈ?
ਕੀ ਨਾਮ ਭਾਈ ਆਪਣਾ?
ਮੇਰਾ ਰੋਹਿਤ ਕਪੂਰ ਹੈ ਜੀ।
ਲੋਕ ਸਭਾ ਦੇ ਇਲੈਕਸ਼ਨ ਇੱਕ ਤਰੀਕ ਨੂੰ ਹੋ ਰਿਹਾ, ਕਿਹੜਾ ਕਿਹੜੀ ਕਿਹੜੀ ਪਾਰਟੀ ਦਾ ਵੋਟ ਪਾਉਣੀ ਹੈ?
ਵੋਟ ਤਾਂ ਦੇਖੋ ਜੀ, ਇਸ ਟਾਈਮ ਜ਼ਿਆਦਾ ਜ਼ੋਰ ਤਾਂ ਗਾਂਧੀ ਜਾ ਕਹੀ ਹੈ, ਡਾਕਟਰ ਗਾਂਧੀ ਦਾ। ਕੰਮ ਵੀ ਉਹਨਾਂ ਨੇ ਕਾਫੀ ਕਰੇ ਹੈ, ਵੈਸੇ ਵੀ ਪਬਲਿਕ ਨਾਲ ਲੋਕਲ ਪਰਸਨਲੀ ਖੁਦ ਕਾਫੀ ਜੁੜੇ ਹੋਏ ਹੈ ਉਹ। ਤੇ
ਪੰਜ ਸਾਲ ਮਹਾਰਾਣੀ ਪਰਨੀਤ ਕੌਰ ਐਮਪੀ ਰਿਹਾ, ਕਦੇ ਆ ਕੇ ਮਿਲਿਆ, ਕਦੇ ਕੰਮ ਕੀਤਾ ਪਟਿਆਲੇ ਦਾ?
ਨਹੀਂ ਖੈਰ ਮਾਰਕੀਟ 'ਚ ਪਬਲਿਕ ਨੂੰ ਪਬਲਿਕ ਤੇ ਕਦੀ ਮਿਲੇ ਨਹੀਂ ਪਬਲਿਕਲੀ, ਲੇਕਿਨ ਡਾਕਟਰ ਗਾਂਧੀ ਖੁਦ ਪਬਲਿਕਲੀ ਕਾਫੀ ਮਿਲੇ ਆ। ਉਹ ਪਹਿਲਾਂ ਤੋਂ ਹੀ ਪਰਸਨਲ ਕਾਫੀ ਲੋਕਾਂ ਨਾਲ ਜੁੜੇ ਰਹੇ ਹੈ, ਕਰੇ ਹੈ।
ਅਕਾਲੀ ਸਰਕਾਰ ਦਸ ਸਾਲ ਰਹੀ, ਕੀ ਲੱਗਦਾ ਡਿਵੈਲਪ ਹੋਇਆ, ਲੋਕਾਂ ਨੂੰ ਰੋਜ਼ਗਾਰ ਮਿਲੇ?
ਨਹੀਂ, ਇੰਨਾ ਕੋਈ ਖਾਸ ਤਾਂ ਨਹੀਂ ਹੋਇਆ ਜੀ, ਜਿਸ ਤਰ੍ਹਾਂ ਥਾ ਉਹ ਜ਼ਿਆਦਾ ਉਸ ਨਹੀਂ ਉਹ ਕਰਿਆ। ਠੀਕ ਹੈ, ਕਰਿਆ ਮਾੜਾ ਮੋਟਾ ਕੋਈ ਇੰਨਾ।
ਹੁਣ ਮੌਜੂਦਾ ਸਰਕਾਰ ਦੇ ਡਾਕਟਰ ਬਲਵੀਰ ਨੂੰ ਦਿੱਤਾ, ਉਹ ਸਿਹਤ ਮੰਤਰੀ ਹੈ ਪਟਿਆਲੇ ਦੇ, ਕਦੀ ਆਏ ਲੋਕਾਂ ਵਿੱਚ?
ਉਹ ਵੀ ਕਦੀ ਨਹੀਂ ਆਏ ਜੀ। ਕਦੀ ਕੋਈ ਕਿਸੇ ਨੂੰ ਆ ਕੇ ਮਿਲੇ, ਕੋਈ ਕਮੇ ਸ਼ਾਪ ਵਾਲਾ ਕਹਿ ਦੇ ਜਾਂ ਕੋਈ ਡਾਕਟਰ ਕਹਿ ਦੇ ਜਾਂ ਕੋਈ ਜਿਹੜੇ ਆਪਣੇ ਖੋਲੀ ਵੀ ਹੈ,
ਰੋਜ਼ਗਾਰ ਆਏ ਡਾਕਟਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ?
ਕੋਈ ਐਸਾ ਉਹ ਨਹੀਂ ਹੈ ਜੀ। ਉਸ ਤਰ੍ਹਾਂ ਹੀ ਥਾ ਜਿਸ ਤਰ੍ਹਾਂ ਪਹਿਲਾਂ ਥਾ, ਉਸ ਤਰ੍ਹਾਂ ਹੀ ਹੋਣਾ ਜੀ।
ਕੀ ਲੱਗਦਾ ਡਾਕਟਰ ਬਲਵੀਰ ਜਿੱਤਣਗੇ ਤਾਂ ਕੁਝ ਹੋਏਗਾ?
ਮੁਸ਼ਕਲ ਹੀ ਲੱਗਦਾ ਜੀ।
ਡਾਕਟਰ ਗਾਂਧੀ ਅਗਰ ਜਿੱਤਦੇ ਤਾਂ ਕੁਝ ਹੋਏਗਾ?
ਉਮੀਦ ਪੂਰੀ ਹੈ ਜੀ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਕਰੇ ਹੈ ਕਾਫੀ ਕੰਮ, ਠੀਕ ਹੈ ਨਾ ਜੀ। ਪਾਸਪੋਰਟ ਆਫਿਸ ਵਗੈਰਾ ਵੀ ਖੋਲ੍ਹੇ ਕਰੇ ਹੈਗੇ, ਹੋਰ ਵੀ ਕਾਫੀ ਉਹਨਾਂ ਨੇ ਕੰਮ ਕਰੇ ਹੈ। ਤਾਂ ਉਮੀਦ ਹੈ ਸ਼ਾਇਦ ਅੱਗੇ ਨੂੰ ਵੀ ਕਾਫੀ ਉਮੀਦ ਹੈ ਉਹਨਾਂ ਤੋਂ।
ਕੀ ਨਾਮ ਹੈ?
ਰਾਜ ਰਾਣੀ ਜੀ।
ਰਾਜਾ ਜੀ, ਕਿੱਥੇ ਰਹਿੰਦੇ ਹੋ?
ਆਹ ਸਰਹੰਦੀ ਬਾਜ਼ਾਰ 'ਚ ਰਹਿੰਦੇ ਹਾਂ ਜੀ।
ਕੀ ਕੰਮ ਕੀ ਕਰਦੇ ਹੋ? ਹਾਊਸ ਵਾਈਫ ਹੋ?
ਨਹੀਂ, ਮੈਂ ਕੰਮ ਕਰਦੀ ਸੀ ਰਜਿੰਦਰਾ 'ਚ।
ਅੱਛਾ, ਰਿਟਾਇਰਡ ਹੋ?
ਹਾਂਜੀ ਹਾਂਜੀ, ਰਿਟਾਇਰ।
ਕੀ ਲੱਗਦਾ ਦੋ ਹਜ਼ਾਰ ਚੌਦਾਂ ਦੇ ਚੌਵੀ ਦੇ ਚੁਣਾਵ ਆ ਗਏ, ਲੋਕ ਸਭਾ ਚੁਣਾਵ ਹੈ, ਕਿਹੜੀ ਪਾਰਟੀ ਨੂੰ ਵੋਟ ਪਾਓਗੇ ਤੇ ਕਿੱਦਾਂ ਕਿਹੜੀ ਪਾਰਟੀ ਤੁਹਾਡੇ?
ਬਹੁਤ ਅੱਛੇ। ਅਸੀਂ ਤਾਂ ਦੇਖੋ ਜੀ ਪੂਰੇ ਕਾਂਗਰਸੀ ਹਾਂ। ਅਸੀਂ ਤਾਂ ਕਾਂਗਰਸ ਨੂੰ ਵੋਟ ਪਾਉਣੀ ਹੈ, ਚਾਹੇ ਜਿਹੜਾ ਮਰਜ਼ੀ ਖੜਾ ਹੋਵੇ, ਠੀਕ ਹੈ ਨਾ? ਚਾਹੇ ਸਾਡੇ ਭਾਵੇਂ ਕੋਈ ਹੋਰ ਬੰਦਾ ਵੀ ਖੜਾ ਹੋਏਗਾ, ਅਸੀਂ ਕਾਂਗਰਸ ਨੂੰ ਹੀ ਵੋਟ ਪਾਉਣੀ ਹੈ। ਇਹ ਉਹਨਾਂ ਨੇ ਕਹਿਣਾ ਉਹ ਹੈਗੇ ਸੀਗੇ ਪਹਿਲਾਂ, ਉਹਨਾਂ ਨੂੰ ਪਾਈ ਸੀ ਵੋਟ, ਕਿਹੜਾ ਨਹੀਂ ਪਾਈ ਸੀ, ਉਹਨਾਂ ਨੂੰ ਪਾਈ ਸੀ।
ਮਹਾਰਾਣੀ ਪਰਨੀਤ ਕੌਰ ਵੀ ਕਾਂਗਰਸ ਦੇ ਸੀ,
ਹੁਣ ਉਹ ਕੁਛ ਕਰਦੇ ਨਹੀਂ ਹੈਗੇ ਤੇ ਹੁਣ ਵੋਟ ਨਹੀਂ ਪਾਉਣੀ।
ਦਸ ਸਾਲ ਅਕਾਲੀ ਸਰਕਾਰ ਰਹੀ, ਕੀ ਲੱਗਦਾ?
ਉਹ ਤਾਂ ਕੁਛ ਵੀ ਨਹੀਂ ਕਰਿਆ ਜੀ ਅਕਾਲੀਆਂ ਨੇ। ਅਕਾਲੀਆਂ ਨੇ ਕੀ ਕੀਤਾ? ਕੁਛ ਵੀ ਨਹੀਂ ਕਰਿਆ।
ਤੇ ਮੌਜੂਦਾ ਸਰਕਾਰ ਆਈ ਹੈ ਜਿਹੜੀ ਆਮ ਆਦਮੀ ਪਾਰਟੀ, ਡਾਕਟਰ ਬਲਵੀਰ ਵੀ ਹੈਗੇ, ਸਿਹਤ ਮੰਤਰੀ ਵੀ ਰਹੇ, ਹੁਣ ਐਮਪੀ ਲੜ ਰਹੇ ਹੈ। ਕੀ ਲੱਗਦਾ ਕੋਈ ਤਰੱਕੀ ਹੋਏਗੀ, ਨੁਹਾਰ ਬਦਲੂਗੀ?
ਨਹੀਂ ਜੀ, ਨਹੀਂ ਲੱਗਦੀ ਇਹਨਾਂ ਦੀ ਤਰੱਕੀ ਤਾਂ ਨਹੀਂ ਲੱਗਦੀ ਸਾਨੂੰ, ਤਾਂ ਨਹੀਂ ਲੱਗਦੀ, ਐਵੇਂ ਕਾਹਨੂੰ ਕਹੀਏ।
ਕਿਉਂ ਕਾਰਨ ਕਾਰਨ ਕਿਉਂ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ?
ਉਹਨਾਂ ਨੇ ਕੀਤਾ, ਆਮ ਪਾਰਟੀ ਨੇ ਤਾਂ ਸਮਾਂ ਨਸ਼ਾਬੰਦੀ ਜ਼ਿਆਦਾ ਹੀ ਕਰ ਦਿੱਤੀ ਉਹਨਾਂ ਨੇ ਆ ਕੇ। ਨਾ ਬੱਚਿਆਂ ਨੂੰ ਨੌਕਰੀ ਮਿਲੀ ਹੈ ਕਿਸੇ ਨੂੰ, ਨਾ ਵਾਸਤਾ, ਤੇ ਹੁਣ ਕੀ ਕਰੇਗਾ ਬੰਦਾ ਦੱਸੋ? ਦੇਖ ਕੇ ਹੀ ਬੰਦਾ ਵੋਟ ਪਾਏਗਾ ਨਾ ਆਪਣੀ ਨੂੰ ਬੰਦਾ। ਅਸੀਂ ਆਮ ਪਾ- ਆਮ ਪਾਰਟੀ ਨੂੰ ਆਪਾਂ ਪੈ-
ਕੀ ਲੱਗਦਾ ਕਾਂਗਰਸ ਵੀ ਡਾਕਟਰ ਗਾਂਧੀ ਹੈ,
ਹਾਂਜੀ, ਪਹਿਲਾਂ ਦੇਖੋ ਆਮ ਪਾਰਟੀ 'ਚ ਕ- ਹਾਂ, ਪੂਰੀ ਉਮੀਦ ਹੈ ਜੀ ਉਹਨਾਂ ਦੀ ਸਾਨੂੰ।
ਉਮੀਦ ਹੈ ਉਮੀਦ ਹੈ ਕਿ ਇਹ ਜਿੱਤਣਗੇ, ਕੁਝ ਹੋਏਗਾ, ਨੁਹਾਰ ਬਦਲੇਗੀ, ਨੁਹਾਰ ਬਦਲੂਗੀ?
ਜਿੱਤਣਗੇ, ਜਿੱਤਣਗੇ ਜੀ, ਪਹਿਲਾਂ ਵੀ ਜਿੱਤੇ ਹੈ। ਪੈ- ਹਾਂ, ਬਦਲੇਗੀ ਜੀ, ਪੂਰੀ ਬਦਲੂਗੀ, ਐਸੀ ਬਾਤ ਤਾਂ ਨਹੀਂ ਹੈ ਵੀ ਨਹੀਂ ਬਦਲੇਗੀ ਉਹਨਾਂ ਦੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਡਾਕਟਰ ਵਿਸ਼ਵ ਕਪੂਰ ਨਾਮ ਹੈ ਜੀ।
ਭਾਜੀ, ਇਹ ਕਹਿੰਦੇ ਆ ਦੋ ਹਜ਼ਾਰ ਚੌਵੀ ਦੀ ਚੁਣਾਵ ਆ ਰਹੇ ਹੈ, ਚਾਰ ਪਾਰਟੀਆਂ ਦਿੱਗਜ ਖੜੀਆਂ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਅਕਾਲੀ ਦਲ।
ਸਰ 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 ਮੈਂ ਤੁਹਾਨੂੰ ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਦਾ ਸਰ।
ਕੀ ਲੱਗਦਾ ਕਿਹੜੀ ਪਾਰਟੀ ਨਾਲ ਤੁਸੀਂ?
ਦੇਖੋ ਸਰ, ਮੈਂ ਜਿਹੜੀ ਪਾਰਟੀ ਦੇ ਨਾਲ ਚੱਲੂੰਗਾ ਜੀ, ਸਰ ਮੈਂ ਦੇਖੋ ਮੈਂ ਇੱਕ ਇਹ ਸੋਚ ਰੱਖ ਕੇ ਚੱਲ ਰਿਹਾ ਸਰ ਕਿ ਦੇਖੋ ਜਿਹੜੀ ਆਪਣੀ ਸੈਂਟਰ ਸਰਕਾਰ ਹੋਏਗੀ ਸਰ, ਤਾਂ ਆਪਾਂ ਨੂੰ ਪੰਜਾਬ ਪਟਿਆਲੇ ਵਿੱਚ ਵੀ ਉਸੇ ਬੰਦੇ ਨੂੰ ਨੋਮੀਨੇਟ ਕਰਨਾ ਚਾਹੀਦਾ, ਉਸ ਨਾਲ ਆਪਣੇ ਪਟਿਆਲੇ 'ਚ ਨੁਹਾਰ ਬਦਲੇਗੀ ਸਰ। ਪਹਿਲਾਂ ਵੀ ਜਦੋਂ ਦੇਖੋ, ਪਹਿਲਾਂ ਬੀਜੇਪੀ ਸਰਕਾਰ ਸੀ, ਉਹਦੇ ਜਿਹੜੇ ਐਮਪੀ ਸੀ ਉਹ ਕਾਂਗਰਸ ਤੋਂ ਸੀਗੇ ਸਰ। ਉਹਦੇ ਨਾਲ ਸਰ ਆਪਾਂ ਨੂੰ ਕੁਝ ਵੀ ਬੈਨੀਫਿਟ ਨਹੀਂ ਹੋਇਆ ਹੈਗਾ। ਜੋ ਆਪਾਂ ਨੂੰ ਬੈਨੀਫਿਟ ਇੱਕ ਆਪਾਂ ਨੂੰ ਅਗਰ ਸੇਮ ਸਰਕਾਰ ਜਿਹੜੀ ਉੱਪਰ ਸੈਂਟਰ 'ਚ ਹੋਵੇ, ਜਿਹੜੀ ਪੰਜਾਬ 'ਚ ਆਏ, ਅਗਰ ਸੇਮ ਸਰਕਾਰ ਹੋਏਗੀ ਤਾਂ ਉਸ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਜਾਏਗਾ। ਤਾਂ ਜਿਹੜੇ ਆਪਾਂ ਦੇਖੋ ਹੁਣ ਆਪਾਂ ਦੇਖ ਸਕਦੇ ਹਾਂ ਕਿ ਜਿਵੇਂ ਹਰਿਆਣਾ ਦੇ ਵਿੱਚ ਦੇਖ ਲਓ ਕਿੰਨੀ ਡਿਵੈਲਪਮੈਂਟ ਹੋਈ ਹੈ, ਤੇ ਯੂਪੀ ਜਾ ਕੇ ਦੇਖ ਲਓ ਇੰਨੀ ਡਿਵੈਲਪਮੈਂਟ ਹੋਈ ਹੈ। ਆਪਣਾ ਪੰਜਾਬ ਇਸੀ ਕਰਕੇ ਪਿੱਛੇ ਪਿਛੜਦਾ ਜਾ ਰਿਹਾ ਕਿਉਂਕਿ ਆਪਾਂ ਅਲੱਗ ਸਰਕਾਰ ਚੁਣ ਲੈਂਦੇ ਹਾਂ ਜਿਹੜੀ ਪਟਿਆਲੇ ਅਲੱਗ ਹੋਏਗੀ, ਸੈਂਟਰ 'ਚ ਅਲੱਗ ਹੋਏਗੀ। ਇਸ ਕਰਕੇ ਆਪਣੀ ਜਿਹੜੀ ਜਿਹੜੀ ਸਰਕਾਰ ਹੈ ਜੇ ਬਰਾਬਰ ਆਉਣੀ ਚਾਹੀਦੀ ਹੈ। ਦੇਖੋ, ਮੈਂ ਕਿਸੇ ਦੀ ਸਪੋਰਟ ਨਹੀਂ ਕਰਦਾ, ਮੈਂ ਸਭ ਨੂੰ ਕਹਿੰਦਾ ਸਾਰੇ ਵਧੀਆ ਉਮੀਦਵਾਰ ਹੈ ਜਿਹੜੇ ਵੀ ਖੜ੍ਹੇ ਆ। ਆਪਾਂ ਨੂੰ ਉਹ ਸਰਕਾਰ ਚੁਣਨੀ ਚਾਹੀਦੀ ਜਿਹੜੀ ਸੈਂਟਰ 'ਚ ਆਵੇ ਅਤੇ ਉਹੀ ਪਟਿਆਲੇ ਦੇ ਵਿੱਚ ਆਵੇ, ਤਾਂ ਉਸ ਨਾਲ ਆਪਣੀ ਜਿਹੜੀ ਪਟਿਆਲੇ ਦੀ ਹੈ ਥੋੜ੍ਹੀ ਆਪਾਂ ਕਹਿੰਦੇ ਇੱਕ ਗ੍ਰੇਸ ਵਧੇਗੀ, ਉਹ ਨੁਹਾਰ ਬਦਲੇਗੀ ਸਰ। ਦੇਖੋ, ਮੈਂ ਇਹ ਨਹੀਂ ਕਹਿੰਦਾ ਸਰ, ਦੇਖੋ ਵਿਚੜਿਆ ਸ਼ਹਿਰ ਦੇ ਪਬਲਿਕ ਨਾਲ ਕੋਈ ਨਹੀਂ ਕੋਈ ਨਹੀਂ ਆਉਂਦਾ ਹੈਗਾ ਪਬਲਿਕ ਦੇ ਵਿੱਚ ਸਰ, ਸਿਰਫ ਵੋਟਾਂ ਦੇ ਕਰਕੇ ਆਉਂਦੇ ਨੇ, ਉਸ ਤੋਂ ਬਾਅਦ ਕੋਈ ਨਹੀਂ ਦਿਖਦਾ ਹੈਗਾ ਸਰ। ਬਸ ਇੱਕ ਕਹਿਣਾ ਇਹ ਚਾਹੁੰਦਾ ਕਿ ਦੇਖੋ, ਜੋ ਆਪਾਂ ਸੈਂਟਰ ਦੀ ਸਰਕਾਰ ਦੇਖੀ, ਜਿਹੜੀ ਸੈਂਟਰ ਜਿਸ ਟਾਈਮ ਸਰਕਾਰ ਚੱਲ ਰਹੀ ਹੈ, ਜਿਵੇਂ ਹੋਰ ਸਾਰੇ ਸਟੇਟਸ ਦੀ ਡਿਵੈਲਪਮੈਂਟ ਹੋਈ ਹੈ, ਤਾਂ ਉਵੇਂ ਅਗਰ ਆਪਣੇ ਪਟਿਆਲੇ ਡਿਵੈਲਪਮੈਂਟ ਹੋ ਜਾਏ ਤਾਂ ਆਪਣੇ ਲਈ ਬਹੁਤ ਵਧੀਆ ਇੱਕ ਚੀਜ਼ ਹੋ ਜਾਏਗੀ।
ਅਕਾਲੀ ਸਰਕਾਰ ਕਹਿੰਦੇ ਸੀ ਅਸੀਂ ਦਸ ਸਾਲ ਕੰਮ ਕੀਤਾ, ਕੰਮ ਕਰਕੇ ਦਿਖਾਇਆ, ਜੋ ਕਿਹਾ ਕਰਕੇ ਦਿਖਾਇਆ।
ਨਹੀਂ ਸਰ, ਅਕਾਲੀ ਸਰ ਅਕਾਲੀ ਸਰਕਾਰ ਸਰ ਦੇਖੋ ਸਰ, ਉਸ ਟਾਈਮ ਅਸੀਂ ਛੋਟੇ ਸੀ ਸਰ।
ਰਾਜ ਨਹੀਂ ਤਾਂ ਸੇਵਾ ਉਹਨਾਂ ਦਾ ਉਹ ਸੀ, ਕਿਉਂਕਿ ਬੀਜੇਪੀ ਭਾਈਵਾਲ ਸੀ ਉਹ।
ਜਦੋਂ ਬੀਜੇਪੀ ਭਾਈਵਾਲ ਸੀ ਉਸ ਟਾਈਮ ਸਰ ਆਪਾਂ ਦੇਖੋ ਉਸ ਟਾਈਮ ਸਾਨੂੰ ਅਸੀਂ ਛੋਟੇ ਸੀ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਹੁੰਦਾ ਸੀਗਾ। ਬਟ ਅਸੀਂ ਹੁਣ ਜਿਵੇਂ ਜਿਵੇਂ ਅਸੀਂ ਅੱਗੇ ਅੱਗੇ ਦੇਖਦੇ ਜਾ ਰਹੇ ਸਰ, ਬਾਕੀ ਸਟੇਟਸ ਇੰਨੀ ਡਿਵੈਲਪਮੈਂਟ ਕਿਉਂ ਹੈ ਅਤੇ ਪਟਿਆਲੇ ਦੀ ਆਪਾਂ ਹਮੇਸ਼ਾ ਪੰਜਾਬ ਇੰਨਾ ਪਿਛੜਾ ਕਿਉਂ ਰਹਿ ਰਿਹਾ ਸਰ? ਪਹਿਲਾਂ ਦੇਖੋ ਸਰ, ਆਪਾਂ ਕਹਿੰਦੇ ਦੇਖੋ ਸੱਤਰ ਸਾਲ ਕਾਂਗਰਸ ਨੇ ਲੁੱਟ ਕੇ ਖਾ ਲਿਆ ਸਰ, ਖਾਇਆ, ਬਟ ਉਸ ਚੀਜ਼ ਨੂੰ ਹੁਣ ਆਪਾਂ ਨੂੰ ਠੀਕ ਹੋਣ ਵਾਸਤੇ ਵੀ ਦਸ ਸਾਲ ਆਪਾਂ ਮੋਦੀ ਸਾਹਿਬ ਨੂੰ ਦਿੱਤੇ ਆ, ਤਾਂ ਆਪਾਂ ਨੂੰ ਟਾਈਮ ਲੱਗੇ ਨਾ ਉਸ ਚੀਜ਼ ਨੂੰ ਕੁਝ ਕਰਨ ਵਾਸਤੇ। ਤਾਂ ਮੈਂ ਇਹੀ ਚਾਹੂੰਗਾ ਕਿ ਜੋ ਸੈਂਟਰ 'ਚ ਸਰਕਾਰ ਹੈ, ਅਗਰ ਉਸ ਦਾ ਹੀ ਐਮਪੀ ਪਟਿਆਲੇ ਦੇ ਵਿੱਚ ਬਣ ਜਾਵੇ ਤਾਂ ਉਹਦੇ ਨਾਲ ਆਪਣੇ ਪਟਿਆਲੇ ਦਾ ਇੱਕ ਵਧੀਆ।
ਮਹਾਰਾਣੀ ਪਰਨੀਤ ਕੌਰ ਉਹਨੂੰ ਬੀਜੇਪੀ ਉਮੀਦਵਾਰ ਹੈਗੇ ਨੇ, ਪਹਿਲਾਂ ਕਾਂਗਰਸ ਵਿੱਚ। ਕੀ ਲੱਗਦਾ ਮਹਾਰਾਣੀ ਜਿੱਤਣ ਨਾਲ ਕੁਝ ਨੁਹਾਰ ਬਦਲੂਗੀ?
ਸਰ ਦੇਖੋ, ਮੈਂ ਇਹ ਤਾਂ ਦੇਖੋ ਸਰ ਦੇਖੋ ਮੈਂ ਇਹ ਤੁਹਾਨੂੰ ਬਾਰ-ਬਾਰ ਗੱਲ ਕਹਿ ਰਿਹਾ ਕਿ ਸਰ ਦੇਖੋ, ਜੇ ਅਗਰ ਉਹ ਜਿੱਤ ਜਾਂਦੇ ਨੇ ਤਾਂ ਆਪਣੇ ਪਟਿਆਲੇ ਦੇ ਇਹਦੇ ਵਿੱਚ ਥੋੜ੍ਹਾ ਬਹੁਤੀ ਡਿਵੈਲਪਮੈਂਟ ਜਿਹੜੀ ਰਹਿ ਰਹੇ ਨੇ, ਜਿਹੜਾ ਆਪਣੇ ਕੰਮ ਰਹਿ ਰਹੇ ਨੇ ਸਰ, ਉਹ ਹੋ ਸਕਦੇ ਨੇ ਪੂਰੇ। ਅਤੇ ਆਪਾਂ ਨੂੰ ਉਮੀਦ ਹੈ ਕਿ ਦੇਖੋ ਸਰ, ਦੇਖੋ ਬਾਕੀ ਸਰ ਆਪਾਂ ਦੇਖੋ ਸਰ, ਨਾ ਆਪਾਂ ਕੋਈ ਧਰਮ ਦੀ ਜਾਤੀ 'ਤੇ ਗੱਲ ਕਰੀਏ ਸਰ, ਜਿਹੜੀ ਵੋਟ ਹੈ ਉਹ ਤਾਂ ਸਰ ਜੈਨੂਅਨ ਵੋਟ ਪੈਣੀ ਚਾਹੀਦੀ ਹੈ ਸਰ। ਜੋ ਜੈਨੂਅਨ ਵੋਟ ਪਏਗੀ ਤਾਂ ਸਰ ਦੇਖੋ ਉਹਦੇ ਨਾਲ ਉਹ ਜਿੱਤਣ ਦੇ ਉਹਨਾਂ ਦੇ ਸਾਰ ਨੇ।